ਨਹੀਂ, ਬਾਥਰੂਮ ਦਾ ਢੱਕੇ ਇੱਥੇ, ਮੈਨੂੰ ਤਾਂ ਪਤਾ ਹੀ ਨਹੀਂ ਬਾਥਰੂਮ। ਮੈਂ, ਮੇਰੀ ਗੱਲ ਸੁਣ, ਮੈਂ ਇੱਥੇ ਆਇਆ, ਮੈਨੂੰ ਦਿਸਦੇ ਬਾਥਰੂਮ, ਇੱਥੇ ਬਾਥਰੂਮ। ਫੋਨ ਨੂੰ ਬੰਦ ਕਰ।
ਆਪਣਾ ਕੰਮ ਕਰ
ਫੋਨ ਨੂੰ ਕੀ ਕਰਦਾ? ਜੋ ਮੈਂ ਤੇਰੇ ਨਾਲ ਗੱਲ
ਤੁਸੀਂ ਅੱਜ ਚੌਪਾਟੀ ਦੇ ਏਰੀਆ ਦੇ ਵਿੱਚ ਆਏ ਆ ਤੇ ਇੱਥੇ ਤੁਸੀਂ ਇੱਕ ਜਦੋਂ ਦੇਖਿਆ ਬਾਥਰੂਮ ਦੀ ਜਗ੍ਹਾ ਨੂੰ ਪੂਰਾ ਕਵਰ ਕੀਤਾ ਹੋਇਆ ਆ, ਇਸ ਨੂੰ ਕੀ ਕਹੋਗੇ ਕਵਰ ਕੀਤੀ ਹੋਈ ਜਗ੍ਹਾ ਨੂੰ?
ਗਲਤ ਗੱਲ ਆ, ਬਾਥਰੂਮ ਬਿਲਕੁਲ ਨਹੀਂ ਢੱਕਣੇ ਚਾਹੀਦੇ। ਉਹਨਾਂ ਨੂੰ ਕਹਿ ਦਿੱਤਾ ਕਿ ਬਾਥਰੂਮਾਂ ਦੇ ਮੂਹਰੇ ਜਿਹੜਾ ਤੁਸੀਂ ਢੱਕੇ ਉਹਨੂੰ ਹਟਾਓ।
ਤੇ ਪਬਲਿਕ ਜਿਹੜੀ ਹਰਾਸ ਹੁੰਦੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਬਾਥਰੂਮ ਚੌਪਾਟੀ ਦੇ ਏਰੀਆ ਹਰਗੋਬਿੰਦ ਨਗਰ ਵਿੱਚ ਹੈਗੇ ਆ। ਤੁਸੀਂ ਹੁਣ ਇੱਥੇ ਵਾਰਨਿੰਗ ਦੇ ਰਹੇ ਆ ਜਾਂ ਚਲਾਨ ਕਰ ਰਹੇ ਆ ਇਸ ਚੀਜ਼ ਦਾ?
ਮੈਂ ਉਹਨਾਂ ਨੂੰ ਵਾਰਨਿੰਗ ਦੇ ਰਿਹਾ, ਵਾਰਨਿੰਗ ਦੇ ਦਿੱਤੀ ਆ ਵੀ ਆਪਣਾ ਉਹ ਜਿਹੜਾ ਮੂਹਰਿਓਂ ਉਹ ਬਾਥਰੂਮਾਂ ਤੇ ਜਿਹੜਾ ਢੱਕਿਆ ਉਹਨੂੰ ਹਟਾ ਦਿਓ।
ਸਰ, ਕਿੰਨਾ ਟਾਈਮ ਦੇ ਰਹੇ ਵਾਰਨਿੰਗ ਦਾ? ਕਿੰਨਾ ਟਾਈਮ ਦੇ ਰਹੇ, ਕਿੰਨੇ ਟਾਈਮ 'ਚ ਇਹ ਇੱਥੋਂ ਚੱਕ ਲੈਣ?
ਵਾਰਨਿੰਗ ਉਹਨੂੰ ਤਾਂ ਕਿਹਾ ਮੈਂ ਅੱਜ ਹੀ ਚੱਕ ਲੈ।
ਠੀਕ ਹੈ।
ਅਗਰ ਉਹ ਨਹੀਂ ਚੱਕਦਾ ਤਾਂ ਕੀ ਕਾਰਵਾਈ ਹੈ ਤੁਹਾਡੇ ਵੱਲੋਂ?
ਫਿਰ ਅਸੀਂ ਆਵਾਂਗੇ, ਫਿਰ ਚੈੱਕ ਕਰਾਂਗੇ।
ਤੇ ਕਾਰਵਾਈ ਤੁਹਾਡੇ ਵੱਲੋਂ ਕੀ ਹੋਊਗੀ?
ਕਾਰਵਾਈ ਨੂੰ ਹਟਾਵਾਂਗੇ।